ਦੋਸਤੋ, ਬਹੁਤ ਇਨਸਾਨ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਤੇ ਮੁਸੀਬਤਾਂ ਪੈਂਦੀਆਂ ਨੇ, ਉਹ ਟੁੱਟ ਜਾਂਦੇ ਨੇ, ਹਾਰ ਜਾਂਦੇ ਨੇ, ਤਾਂ ਬਹੁਤੇ ਤਾਂ ਰੱਬ ਨੂੰ ਵੀ ਤਾਨੇ ਮਿਹਣੇ ਮਾਰਦੇ ਨੇ। ਪਰ ਅੱਜ ਅੰਮ੍ਰਿਤਸਰ ਦੀ ਇਹੋ ਜਿਹੀ ਧੀ ਨੂੰ ਮਿਲਾਉਣ ਜਾ ਰਹੇ ਆ, ਹਿੰਮਤੀ ਧੀ ਹੈ ਜਿਸ ਤੇ ਮੁਸੀਬਤਾਂ ਦਾ ਪਹਾੜ ਟੁੱਟਿਆ। ਪਿਤਾ ਜੀ ਦੀ ਮੌਤ ਹੋ ਜਾਂਦੀ ਹੈ, ਜਵਾਨ ਭਰਾ ਦੀ ਮੌਤ ਹੋ ਜਾਂਦੀ ਹੈ ਅਤੇ ਇਸ ਵੇਲੇ ਆਪਣੀ ਮਾਂ ਦਾ ਸਹਾਰਾ ਬਣੀ ਹੋਈ ਹੈ ਸਰਵਣ ਪੁੱਤ ਦੀ ਤਰ੍ਹਾਂ। ਸੁਪਨਾ ਸੀ ਭੈਣ ਦਾ ਫੈਸ਼ਨ ਡਿਜ਼ਾਈਨਰ ਬਣਨ ਦਾ, ਪਰ ਪਿਤਾ ਜੀ ਦੀ ਮੌਤ ਤੋਂ ਬਾਅਦ ਸਭ ਸੁਪਨੇ ਜਿਹੜੇ ਨੇ ਅਧੂਰੇ ਰਹਿ ਗਏ।
ਮੇਰੇ ਪਾਪਾ ਦੀ ਡੈਥ ਹੀ ਤਾਂ ਹੋਈ ਕਿ ਕਿਸੇ ਨੇ ਸਾਨੂੰ ਆਪਰੇਸ਼ਨ ਵਾਸਤੇ ਪੈਸੇ ਨਹੀਂ ਦਿੱਤੇ। ਮੇਰੇ ਪਾਪਾ ਦੇ ਪਿੱਤੇ 'ਚ ਪੱਥਰੀ ਸੀਗੀ। ਮੁਸੀਬਤਾਂ ਤੇ ਬਹੁਤ ਆਈਆਂ, ਪਰ ਫਿਰ ਕਹਿੰਦੇ ਨੇ ਕਿ ਬੰਦੇ ਦਾ ਮਨ ਡੋਲ ਜਾਂਦਾ, ਪਰ ਜਦੋਂ ਆਪਣੀ ਮਾਤਾ ਵੱਲ ਵੇਖੀਦਾ ਨਾ, ਉਹਨਾਂ ਵੱਲ ਵੇਖ ਕੇ ਹਿੰਮਤ ਆ ਜਾਂਦੀ ਕਿ ਉਹਨਾਂ ਨੇ ਵੀ ਸਾਨੂੰ ਪਿਓ ਦੇ ਜਾਣ ਮਗਰੋਂ ਸਾਨੂੰ ਪਾਲਿਆ ਹੀ ਆ ਉਹਨਾਂ ਨੇ।
ਜਦੋਂ ਅੱਜ ਵੀ ਜਾਂਦੇ ਹੋ ਕਿਸੇ ਥਾਂ ਤੇ, ਰਿਸ਼ਤੇਦਾਰ ਭੈਣ ਭਰਾਵਾਂ ਨੂੰ ਮਿਲਦੇ ਹੋ, ਤਾਂ ਯਾਦ ਆਉਂਦੀ ਆਪਣੇ ਪਿਤਾ ਜੀ ਦੀ?
ਯਾਦ ਤਾਂ ਬਹੁਤ ਹੁੰਦੀ ਆ, ਜਦੋਂ ਵੇਖੀ ਨਾ ਕਿ ਸ਼ਾਇਦ ਮੇਰਾ ਡੈਡੀ ਹੁੰਦਾ ਸਿਰ ਤੇ, ਸ਼ਾਇਦ ਮੈਨੂੰ ਆਹ ਵਾਲੀ ਚੀਜ਼ਾਂ ਦਾ ਸਾਹਮਣਾ ਮੈਨੂੰ ਸ਼ਾਇਦ।
ਅੱਜ ਰੇਹੜੀ ਲਾਉਣੀ ਪੈ ਰਹੀ ਹੈ, ਪਰ ਸੁਪਨੇ ਤਾਂ ਸਜਾਉਂਦਾ ਹੀ ਹੈ, ਹਰ ਬੱਚਾ ਸਜਾਉਂਦਾ ਸੁਪਨੇ। ਤੁਸੀਂ ਕਿਹੜੇ ਸੁਪਨੇ ਸਜਾਏ?
ਮੇਰਾ ਸੁਪਨਾ ਹੈਗਾ ਫੈਸ਼ਨ ਡਿਜ਼ਾਈਨਰ ਬਣਨ ਦਾ, ਪਰ ਸੁਪਨੇ ਵੀ ਸਾਰੇ ਮਾਰਤੇ ਮੈਂ ਆਪਣੇ, ਸਿਰਫ ਇਸੇ ਕਰਕੇ, ਘਰ ਦੀ ਮਜਬੂਰੀ ਕਰਕੇ ਸੁਪਨੇ ਵੀ ਸਾਰੇ ਮਾਰਤੇ ਮੈਂ। ਕੜੀ ਚੌਲ ਹੋ ਗਏ, ਰਾਜਮਾ ਚੌਲ ਹੋ ਗਏ, ਇੱਕ ਸੁੱਕੀ ਸਬਜ਼ੀ ਬਣਾਈ ਦੀ ਆ, ਨਾਲ ਚਾਹ ਵੀ ਬਣਾਈ ਦੀ ਆ। ਜਿਹੜੀ ਰੋਟੀਆਂ ਆਪਾਂ ਇੱਥੇ ਆਣ ਕੇ ਲਾਈ ਦੀਆਂ ਹੈਗੀਆਂ ਨੇ, ਚਾਹ ਵਗੈਰਾ, ਮੈਗੀ, ਸਾਰਾ ਕੁਝ ਬਣਾਈਦਾ।
ਤਾਂ ਉਹਨਾਂ ਨੂੰ ਕੀ ਅਪੀਲ ਲਾਉਣੀ ਚਾਹੁੰਦੇ ਹੋ ਤੁਸੀਂ? ਇੱਕ ਹਿੰਮਤ ਨਾਲ ਆਪਣਾ ਪਰਿਵਾਰ ਸਾਂਭਿਆ ਹੋਇਆ, ਕੀ ਅਪੀਲ ਲਾਉਣੀ ਚਾਹੁੰਦੇ ਹੋ?
ਕਿ ਆਪਣੇ ਮਾਂ ਪਿਓ ਦਾ ਕਦੇ ਸਾਥ ਨਾ ਛੱਡੋ, ਉਹਨਾਂ ਨਾਲ ਰਲ ਕੇ ਹਮੇਸ਼ਾ ਮਿਹਨਤ ਕਰੋ, ਕਿਉਂਕਿ ਐਂਡ ਤੇ ਤੁਹਾਡੇ ਮਾਂ ਪਿਓ ਨੇ ਕੰਮ ਆਉਣਾ, ਕੋਈ ਤੁਹਾਡਾ ਕੋਈ ਰਿਸ਼ਤੇਦਾਰ ਕੋਈ ਕੰਮ ਨਹੀਂ ਹੁੰਦਾ ਦੁਨੀਆ 'ਤੇ, ਸਿਰਫ ਇੱਕ ਵਾਹਿਗੁਰੂ ਤੋਂ ਇਲਾਵਾ ਤੇ ਇੱਕ ਮਾਂ ਤੋਂ ਇਲਾਵਾ।
ਭੈਣ ਦੇ ਪਿਤਾ ਜੀ ਦੀ ਡੈਥ ਹੋਈ ਆ, ਜਵਾਨ ਪੁੱਤ ਵੀ ਚਲਾ ਗਿਆ, ਕੀ ਬੀਤੀ ਉਸ ਵੇਲੇ ਮਨ ਦੇ ਉੱਪਰ? ਕਿਉਂਕਿ ਇੱਕ ਔਰਤ ਵਾਸਤੇ ਬੜਾ ਵੱਡਾ ਸਦਮਾ ਹੁੰਦਾ ਹੈ ਕਿ ਸਾਰਾ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਤੁਹਾਡੇ ਮੋਢੇ ਤੇ ਪਈਆਂ, ਕੀ ਬੀਤੀ ਉਸ?
ਜੋ ਵਾਹਿਗੁਰੂ ਨੇ ਕਰਨਾ ਹੀ ਹੋਣਾ ਤੇ ਉਹ ਹੀ ਪਰਮਾਤਮਾ ਦੀ ਰਜ਼ਾ ਵਿੱਚ ਰਹਿ ਕੇ ਸਾਰਾ ਕੁਝ ਕੀਤਾ ਹੈ। ਬੱਚੇ ਪਾਲੇ, ਮਾਲਕ ਪਾਲਣ ਵਾਲਾ। ਬੰਦਾ ਕੋਈ ਨਹੀਂ ਕਿਸੇ ਦੀ ਹੈਲਪ ਕਰਦਾ, ਜੋ ਕਰਦਾ ਮਾਲਕ ਕਰਦਾ।
On air channel ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ। ਦੋਸਤੋ, ਬਹੁਤ ਇਨਸਾਨ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਤੇ ਮੁਸੀਬਤਾਂ ਪੈਂਦੀਆਂ ਨੇ, ਉਹ ਟੁੱਟ ਜਾਂਦੇ ਨੇ, ਹਾਰ ਜਾਂਦੇ ਨੇ। ਤਾਂ ਬਹੁਤੇ ਤਾਂ ਰੱਬ ਨੂੰ ਵੀ ਤਾਨੇ ਮਿਹਣੇ ਮਾਰਦੇ ਨੇ, ਪਰ ਅੱਜ ਅੰਮ੍ਰਿਤਸਰ ਦੀ ਇਹੋ ਜਿਹੀ ਧੀ ਨੂੰ ਮਿਲਾਉਣ ਜਾ ਰਹੇ ਆ। ਹਿੰਮਤੀ ਧੀ ਹੈ ਜਿਸ ਤੇ ਮੁਸੀਬਤਾਂ ਦਾ ਪਹਾੜ ਟੁੱਟਿਆ। ਪਿਤਾ ਜੀ ਦੀ ਮੌਤ ਹੋ ਜਾਂਦੀ ਹੈ, ਜਵਾਨ ਭਰਾ ਦੀ ਮੌਤ ਹੋ ਜਾਂਦੀ ਹੈ ਅਤੇ ਇਸ ਵੇਲੇ ਆਪਣੀ ਮਾਂ ਦਾ ਸਹਾਰਾ ਬਣੀ ਹੋਈ ਹੈ ਸਰਵਣ ਪੁੱਤ ਦੀ ਤਰ੍ਹਾਂ, ਅਤੇ ਇਹ ਰੇਹੜੀ ਦੇ ਆਪਣੀ ਮਾਂ ਦੇ ਨਾਲ ਸਾਥ ਦਿੰਦੀ ਹੋਈ ਨਜ਼ਰ ਆਉਂਦੀ ਹੈ ਪਰਿਵਾਰ ਚਲਾਉਣ ਵਾਸਤੇ। ਤਾਂ ਬਹੁਤੇ ਤਾਂ ਇਹੋ ਜਿਹੇ ਇਨਸਾਨ ਹੁੰਦੇ ਨੇ ਜਿਹੜੇ ਟੁੱਟ ਜਾਂਦੇ ਨੇ, ਤਾਂ ਹਿੰਮਤ ਹੀ ਹਾਰ ਜਾਂਦੇ ਨੇ, ਪਰ ਇਸ ਹਿੰਮਤੀ ਧੀ ਨੂੰ ਸਲਾਮ ਹੈ ਕਿ ਇਹ ਆਪਣਾ ਮਾਂ ਦਾ ਸਹਾਰਾ ਬਣੀ ਹੋਈ ਹੈ ਅਤੇ ਅੱਜ ਇਸ ਰੇਹੜੀ ਤੋਂ ਹੀ ਆਪਣਾ ਪਰਿਵਾਰ ਚਲਾ ਰਹੀ ਹੈ। ਆਪਣੇ ਸੁਪਨੇ ਮਾਰ ਲਏ ਇਸ ਧੀ ਨੇ, ਪਰ ਮਾਤਾ ਜੀ ਦੇ ਨਾਲ ਆਪਣੀ ਦੇ ਨਾਲ ਹੱਥ ਵਟਾਉਂਦੀ ਹੋਈ ਨਜ਼ਰ ਆਉਂਦੀ ਹੈ। ਸੁਪਨਾ ਸੀ ਭੈਣ ਦਾ ਫੈਸ਼ਨ ਡਿਜ਼ਾਈਨਰ ਬਣਨ ਦਾ, ਪਰ ਪਿਤਾ ਜੀ ਦੀ ਮੌਤ ਤੋਂ ਬਾਅਦ ਸਭ ਸੁਪਨੇ ਜਿਹੜੇ ਨੇ ਅਧੂਰੇ ਰਹਿ ਗਏ। ਜਵਾਨ ਭਰਾ ਸੀ ਤਾਂ ਜਵਾਨ ਭਰਾ ਦੀ ਵੀ ਮੌਤ ਹੋ ਜਾਂਦੀ ਹੈ। ਹੁਣ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਨੇ, ਤਾਂ ਫਿਰ ਵੀ ਇਹ ਭੈਣ ਸਾਡੀ ਮਿਹਨਤ ਨੂੰ ਤਰਜੀਹ ਦੇ ਰਹੀ ਹੈ। ਰੇਹੜੀ ਲਾਉਂਦੇ ਨੇ ਮਾਵਾਂ ਧੀਆਂ ਹੀ ਅਤੇ ਇਸ ਤੋਂ ਆਪਣਾ ਪਰਿਵਾਰ ਚਲਾਉਂਦੀ ਹੈ। ਤਾਂ ਹਰਮਨ ਜਿਹੜੀ ਸਾਡੀ ਭੈਣ ਹੈ, ਬਹੁਤ ਹਿੰਮਤੀ ਭੈਣ ਹੈ। ਤਾਂ ਹਰਮਨ ਨਾਲ ਗੱਲਬਾਤ ਵੀ ਕਰਦੇ ਆ ਕਿ ਕਿਹੋ ਜਿਹੇ ਹਾਲਾਤ ਨੇ, ਕਿੰਨੀਆਂ ਕੁ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ। ਜਦੋਂ ਮੁਸੀਬਤਾਂ ਦਾ ਪਹਾੜ ਟੁੱਟ ਜਾਂਦਾ ਤਾਂ ਬੰਦਾ ਟੁੱਟ ਹੀ ਜਾਂਦਾ ਹੈ, ਪਰ ਇਹ ਹਰਮਨ ਭੈਣ ਨੇ ਮੁਸੀਬਤਾਂ ਨਾਲ ਲੜਦਿਆਂ ਹੋਇਆਂ ਜੀਵਨ ਨੂੰ ਜੀ ਰਹੀ ਹੈ। ਬਹੁਤ ਉਤਰਾਅ ਚੜ੍ਹਾਅ ਆਏ ਨੇ ਜੀਵਨ ਦੇ ਵਿੱਚ, ਪਰ ਫਿਰ ਵੀ ਭੈਣ ਨੇ ਹਿੰਮਤ ਨਹੀਂ ਹਾਰੀ। ਤਾਂ ਹਰਮਨ ਭੈਣ ਸਾਡੇ ਨਾਲ ਹੈ, ਗੱਲਬਾਤ ਕਰਦੇ ਆ। ਹਰਮਨ ਭੈਣੇ, ਕਿਵੇਂ ਦੇਖਦੇ ਹੋ, ਬੜੀਆਂ ਮੁਸੀਬਤਾਂ ਪਹਾੜ ਟੁੱਟੇ ਨੇ, ਕਿੰਨਾ ਕੁ ਮੁਸੀਬਤਾਂ ਦਾ ਸਾਹਮਣਾ ਕੀਤਾ ਹੁਣ ਤੱਕ?
ਮੈਂ 5 ਸਾਲ ਦੀ ਸੀ, ਮੇਰੇ ਪਾਪਾ ਦੀ ਡੈਥ ਹੋਈ ਤੇ ਉਹਦੇ ਤੋਂ ਬਾਅਦ ਜਿਹੜੇ ਸਾਡੇ ਰਿਸ਼ਤੇਦਾਰ ਵਗੈਰਾ ਸੀਗੇ, ਮੇਰੇ ਪਾਪਾ ਦੀ ਡੈਥ ਹੀ ਤਾਂ ਹੋਈ ਕਿ ਕਿਸੇ ਨੇ ਸਾਨੂੰ ਆਪਰੇਸ਼ਨ ਵਾਸਤੇ ਪੈਸੇ ਨਹੀਂ ਦਿੱਤੇ। ਮੇਰੇ ਪਾਪਾ ਦੇ ਪਿੱਤੇ 'ਚ ਪੱਥਰੀ ਸੀਗੀ ਤੇ ਉਹਨਾਂ ਦੀ ਜਿਹੜੀ ਪੱਥਰੀ ਸੀ ਅੰਦਰ ਹੀ ਫਟ ਗਈ ਤੇ ਬਾਅਦ ਵਿੱਚ ਦਿਨ ਬਹੁਤ ਹੀ ਜ਼ਿਆਦਾ ਮਾੜੇ ਵੇਖੇ ਆਪਾਂ, ਬਟ ਕਿਸੇ ਨੇ ਸਾਡਾ ਸਾਥ ਨਹੀਂ ਦਿੱਤਾ ਸਾਡਾ ਕਿਸੇ ਨੇ ਵੀ।
ਤੇ ਪਤਾ ਚੱਲਿਆ ਪਿਤਾ ਜੀ ਦੀ ਮੌਤ ਤੋਂ ਬਾਅਦ ਭਰਾ ਦੀ ਵੀ ਮੌਤ ਹੋ ਜਾਂਦੀ ਹੈ। ਕੀ ਹੋਇਆ ਸੀ ਭਰਾ ਤੁਹਾਡੇ?
ਭਰਾ ਸਾਡਾ ਉਹ ਵੀ ਵਿਚਾਰਾ ਗਿਆ ਸੀ ਸਾਡੀ ਗਰੀਬੀ ਦੂਰ ਕਰਨ ਵਾਸਤੇ 5 ਸਾਲ, ਮਤਲਬ ਉਹ ਗਿਆ ਸੀ ਜੇਸੀਬੀ ਸਿੱਖਣ ਵਾਸਤੇ, ਉਹਦਾ ਐਕਸੀਡੈਂਟ ਹੋ ਗਿਆ ਤੇ ਮੌਕੇ ਤੇ ਉਹਦੀ ਮੌਤ ਹੋ ਗਈ ਉਹਦੀ।
ਤੁਹਾਡੀ ਉਮਰ ਕਿੰਨੀ ਸੀ ਭੈਣੇ ਉਸ ਵੇਲੇ ਜਦੋਂ ਪਿਤਾ ਜੀ ਦੀ ਮੌਤ ਹੋਈ ਹੈ ਜਾਂ ਭਰਾ ਦੀ ਮੌਤ ਹੋਈ ਹੈ, ਕਿਸ ਉਮਰ ਦੇ ਵਿੱਚ?
ਤੇ ਜਦੋਂ ਪਾਪਾ ਦੀ ਡੈਥ ਹੋਈ ਉਦੋਂ ਮੈਂ 5 ਸਾਲ ਦੀ ਹਾਂ ਤੇ ਜਦੋਂ ਮੇਰੇ ਵੱਡੇ ਬ੍ਰਦਰ ਦੀ ਡੈਥ ਹੋਈ ਉਦੋਂ ਮੈਂ 10 ਸਾਲ ਦੀ।
ਭੈਣੇ, 10 ਸਾਲ ਦੀ ਉਮਰ ਦੇ ਵਿੱਚ ਇੰਨੀਆਂ ਮੁਸੀਬਤਾਂ ਝੱਲੀਆਂ ਨੇ, ਤਾਂ ਹੁਣ ਕਿਵੇਂ ਚਲਾ ਰਹੇ ਹੋ ਆਪਣਾ ਪਰਿਵਾਰ? ਮਾਤਾ ਜੀ ਦੇ ਨਾਲ ਕਿਵੇਂ ਸਹਾਰਾ ਬਣਦੇ ਹੋ?
ਮੁਸੀਬਤਾਂ ਤੇ ਬਹੁਤ ਆਈਆਂ, ਪਰ ਫਿਰ ਕਹਿੰਦੇ ਨੇ ਕਿ ਬੰਦੇ ਦਾ ਮਨ ਡੋਲ ਜਾਂਦਾ, ਪਰ ਜਦੋਂ ਆਪਣੀ ਮਾਤਾ ਵੱਲ ਵੇਖੀਦਾ ਨਾ, ਉਹਨਾਂ ਵੱਲ ਵੇਖ ਕੇ ਹਿੰਮਤ ਆ ਜਾਂਦੀ ਕਿ ਉਹਨਾਂ ਨੇ ਵੀ ਸਾਨੂੰ ਪਿਓ ਦੇ ਜਾਣ ਮਗਰੋਂ ਸਾਨੂੰ ਪਾਲਿਆ ਹੀ ਆ ਉਹਨਾਂ ਨੇ। ਤੇ ਉਹਨਾਂ ਵੱਲ ਵੇਖ ਕੇ ਹਿੰਮਤ ਆ ਜਾਂਦੀ, ਨਹੀਂ ਤਾਂ ਦਿਲ ਤੇ ਸਾਡਾ ਵੀ ਕਰਦਾ ਮੈਂ ਕੁਛ ਖਾ ਕੇ ਮਰ ਜਾਂ, ਪਰ ਫਿਰ ਕਹਿੰਦੇ ਨਹੀਂ, ਮੰਮੀ ਸਾਡੀ ਨੇ ਸਾਨੂੰ ਪਾਲਿਆ ਵਾ ਕਿੱਦਾਂ, ਫਿਰ ਹਾਂ ਮਤਲਬ ਉਹਦੇ ਵੱਲ ਵੇਖ ਕੇ ਫਿਰ ਸ਼ਾਂਤ ਹੋ ਜਾਈਦਾ, ਹੋਰ ਕੁਛ ਨਹੀਂ।
ਕਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਪਾਲਿਆ ਮਾਤਾ ਜੀ ਨੇ? ਕਿਉਂਕਿ ਇੱਕ ਔਰਤ ਵਾਸਤੇ ਬੱਚੇ ਪਾਲਣਾ, ਸਿਰ ਦਾ ਸਾਈਂ ਸਿਰ ਤੇ ਨਹੀਂ ਸੀ ਤੇ ਜਵਾਨ ਭਰਾ ਵੀ ਨਹੀਂ ਸੀ, ਤਾਂ ਕਿਹੜੇ ਹਾਲਾਤਾਂ ਦੇ ਵਿੱਚ ਮਾਤਾ ਜੀ ਨੇ ਪਾਲਿਆ?
ਮੰਮਾ ਮੇਰੇ, ਅਸੀਂ ਲਾਉਂਦੇ ਹੁੰਦੇ ਸੀ ਸਕੂਲ ਦੇ ਵਿੱਚ ਕੰਟੀਨ, ਜਦੋਂ ਮੇਰੇ ਪਾਪਾ ਹੈਗੇ ਸੀਗੇ, ਤੇ ਜਦੋਂ ਕਹਿੰਦੇ ਨੇ ਜਦੋਂ ਪਿਓ ਸਿਰ ਤੋਂ ਚੱਲ ਜਾਏ ਫਿਰ ਸਾਰੇ ਸਾਥ ਛੱਡ ਜਾਂਦੇ, ਤੇ ਉਹ ਵੀ ਗੱਲ ਹੋਈ ਕਿ ਫਿਰ ਸਾਡਾ ਸਕੂਲ ਵੀ ਛੁੱਟ ਗਿਆ ਸਾਡਾ ਬਾਅਦ ਦੇ ਵਿੱਚ, ਤੇ ਮੰਮਾ ਨੇ ਸਾਨੂੰ ਸਿਲਾਈ ਦਾ ਕੰਮ ਕਰ ਕਰਕੇ ਪਾਲਿਆ ਸਾਨੂੰ।
ਸਾਨੂੰ ਸਾਰੇ।
ਯਾਦ ਆਉਂਦੀ ਪਿਤਾ ਜੀ ਦੀ ਜਦੋਂ ਅੱਜ ਵੀ ਜਾਂਦੇ ਹੋ ਕਿਸੇ ਥਾਂ ਤੇ, ਰਿਸ਼ਤੇਦਾਰ ਭੈਣ ਭਰਾਵਾਂ ਨੂੰ ਮਿਲਦੇ ਹੋ, ਤਾਂ ਯਾਦ ਆਉਂਦੀ ਆਪਣੇ ਪਿਤਾ ਜੀ ਦੀ?
ਯਾਦ ਤਾਂ ਬਹੁਤ ਆਉਂਦੀ ਆ। ਜਦੋਂ ਵੇਖੀ ਨਾ ਕਿ ਸ਼ਾਇਦ ਮੇਰਾ ਡੈਡੀ ਹੁੰਦਾ ਸਿਰ 'ਤੇ, ਸ਼ਾਇਦ ਮੈਨੂੰ ਆਹ ਵਾਲੀ ਚੀਜ਼ਾਂ ਦਾ ਸਾਹਮਣਾ ਮੈਨੂੰ ਸ਼ਾਇਦ ਨਾ ਹੀ ਕਰਨਾ ਪੈਂਦਾ ਮੈਨੂੰ ਕਦੇ। ਯਾਦ ਬਹੁਤ ਆਉਂਦੀ ਇਹਨਾਂ ਦੀ, ਪਰ ਹੁਣ ਕੀ ਕਰ ਸਕਦੇ ਹਾਂ।
ਸੋਚਿਆ ਸੀ ਕਿ ਰੋਡ ਦੇ ਉੱਪਰ ਰੇਹੜੀ ਲਾਉਣੀ ਪਏਗੀ ਤੇ ਆਪਣੀ ਮਾਂ ਦਾ ਸਹਾਰਾ ਬਣਨਾ ਪਏਗਾ? ਜੇ ਪਿਤਾ ਜੀ ਹੁੰਦੇ ਜਾਂ ਵੱਡਾ ਭਰਾ ਹੁੰਦਾ ਤਾਂ ਇਹ ਹਾਲਾਤ ਨਹੀਂ ਬਣਨੇ, ਰੇਹੜੀ ਨਾ ਲਾਉਣ ਦੀ ਨੌਬਤ ਆਉਂਦੀ।
ਹਾਂ, ਜੇ ਪਾਪਾ ਹੁੰਦੇ ਜਾਂ ਵੱਡਾ ਬ੍ਰਦਰ ਹੁੰਦਾ ਤਾਂ ਸ਼ਾਇਦ ਇਹ ਸਾਡੀ ਨੌਬਤ ਸਾਡੇ ਤੇ ਕਦੇ ਆਉਣੀ ਨਹੀਂ। ਸਾਨੂੰ ਆਪਾਂ ਕਦੇ ਸੋਚਿਆ ਨਹੀਂ ਕਿ ਅਸੀਂ ਕਦੇ ਰੋਡ 'ਤੇ ਆ ਕੇ ਕਦੇ ਆਪਾਂ ਰੇਹੜੀ ਵੀ ਲਾਵਾਂਗੇ, ਕਦੇ ਸੋਚਿਆ ਹੀ ਨਹੀਂ ਆਪਾਂ ਇਹ ਚੀਜ਼।
ਭੈਣੇ, ਰਿਸ਼ਤੇਦਾਰ ਭੈਣ ਭਰਾਵਾਂ ਨੇ ਬਾਂਹ ਨਹੀਂ ਫੜੀ। ਜੇ ਪੈਸੇ ਹੁੰਦੇ ਚਾਰ ਤਾਂ ਪਿਤਾ ਜੀ ਦੀ ਮੌਤ ਨਹੀਂ ਸੀ ਹੋਣੀ। ਜਿਵੇਂ ਤੁਸੀਂ ਦੱਸ ਰਹੇ ਹੋ ਕਿ ਜੇ ਉਸ ਸਮੇਂ ਰਿਸ਼ਤੇਦਾਰਾਂ ਨੇ ਮਦਦ ਦਿੱਤੀ ਹੁੰਦੀ ਜਾਂ ਕਿਸੇ ਨੇ ਮਦਦ ਭੇਜੀ ਹੁੰਦੀ ਤਾਂ ਅੱਜ ਪਿਤਾ ਜੀ ਤੁਹਾਡੇ ਵਿੱਚ ਹੋਣੇ।
ਹਾਂ, ਸਹੀ ਗੱਲ, ਜੇ ਕਿਸੇ ਨੇ ਸਾਡੀ ਹੈਲਪ ਕੀਤੀ ਹੁੰਦੀ ਤਾਂ ਪਾਪਾ ਦਾ ਇੱਕ ਸਿਰਫ ਇੱਕ ਆਪਰੇਸ਼ਨ ਹੀ ਪੱਥਰੀ ਦਾ, ਜਿਨ੍ਹਾਂ ਨੇ ਸਾਨੂੰ ਪੈਸੇ ਨਹੀਂ ਦਿੱਤੇ, ਅਤੇ ਜੇ ਉਹਨਾਂ ਦਾ ਆਪਰੇਸ਼ਨ ਹੋ ਜਾਂਦਾ ਤਾਂ ਮੇਰੇ ਪਾਪਾ ਅੱਜ ਸਾਡੇ ਵਿੱਚ ਹੋਣੇ ਸੀ। ਕਿ ਸਾਡੇ ਰਿਸ਼ਤੇਦਾਰਾਂ ਨੇ ਸਾਡਾ ਮਤਲਬ ਪਾਪਾ ਦੇ ਜਾਣ ਮਗਰੋਂ ਸਾਥ ਛੱਡਿਆ ਛੱਡਿਆ, ਵੱਡਾ ਬ੍ਰਦਰ ਗਿਆ, ਉਸ ਤੋਂ ਬਾਅਦ ਵੀ ਉਹਨਾਂ ਨੇ ਮਤਲਬ ਕੋਈ ਕਿਸੇ ਦਾ ਸਾਡਾ ਇੰਨਾ ਜ਼ਿਆਦਾ ਬੋਲਚਾਲ ਨਹੀਂ ਹੈ ਰਿਸ਼ਤੇਦਾਰਾਂ ਨਾਲ ਸਾਡਾ।
ਤੇ ਤੁਹਾਡੇ ਆਪਣੇ ਸੁਪਨੇ ਕੀ ਸੀ, ਕੀ ਬਣਨਾ ਚਾਹੁੰਦੇ ਸੀ ਵੈਸੇ ਤੁਸੀਂ? ਅੱਜ ਰੇਹੜੀ ਲਾਉਣੀ ਪੈ ਰਹੀ ਹੈ, ਪਰ ਸੁਪਨੇ ਤਾਂ ਸਜਾਉਂਦਾ ਹੀ ਹੈ, ਹਰ ਬੱਚਾ ਸਜਾਉਂਦਾ ਸੁਪਨੇ। ਤੁਸੀਂ ਕਿਹੜੇ ਸੁਪਨੇ ਸਜਾਏ?
ਮੇਰਾ ਸੁਪਨਾ ਹੈਗਾ ਫੈਸ਼ਨ ਡਿਜ਼ਾਈਨਰ ਬਣਨ ਦਾ, ਪਰ ਸੁਪਨੇ ਵੀ ਸਾਰੇ ਮਾਰਤੇ ਮੈਂ ਆਪਣੇ, ਸਿਰਫ ਇਸ ਕਰਕੇ ਘਰ ਦੀ ਮਜਬੂਰੀ ਕਰਕੇ ਸੁਪਨੇ ਵੀ ਸਾਰੇ ਮਾਰਤੇ ਮੈਂ ਆਪਣੇ।
ਤਾਂ ਭੈਣੇ, ਅੱਜ ਜਦੋਂ ਪਿਤਾ ਜੀ ਦੀ ਫੋਟੋ ਦੇਖਦੇ ਹੋ ਤੁਸੀਂ ਤਾਂ ਮਹਿਸੂਸ ਹੁੰਦਾ ਕਿ ਜੇ ਅੱਜ ਪਿਤਾ ਜੀ ਨਾਲ ਹੁੰਦੇ ਤਾਂ ਦਿਲ ਭਰ ਆਉਂਦਾ ਉਹਨਾਂ ਨੂੰ ਦੇਖ ਕੇ ਉਹਨਾਂ ਦੀ ਫੋਟੋ?
ਹਾਂ, ਪਰ ਹੁੰਦਾ ਕਿ ਜੇ ਪਾਪਾ ਅੱਜ ਹੁੰਦੇ ਸ਼ਾਇਦ ਸਾਨੂੰ ਆਹ ਚੀਜ਼ਾਂ ਦਾ ਸਾਹਮਣਾ ਨਹੀਂ ਕਰਨਾ ਪੈਣਾ, ਕੀ ਪਤਾ ਸ਼ਾਇਦ ਉਦੋਂ ਲਾਈਫ ਸਾਡੀ ਕੁਛ ਹੋਰ ਹੋਣੀ ਹੈ ਜੇ ਪਾਪਾ ਸਿਰ 'ਤੇ ਹੁੰਦੇ ਸਾਡੇ ਤੇ।
ਮੈਂ ਦੇਖ ਰਿਹਾ ਮਨ ਜ਼ਰੂਰ ਭਰ ਜਾਂਦਾ, ਕਿਉਂਕਿ ਪਿਤਾ ਦੇ ਆਸਰੇ ਬੜੀਆਂ ਸੁਪਨੇ ਸਜਾਏ ਜਾਂਦੇ ਨੇ, ਤਾਂ ਭਰਾ ਵੀ ਪਿਤਾ ਸਮਾਨ ਹੁੰਦੇ। ਦੋਨੋਂ ਹੀ ਜਿਹੜੇ ਤੁਹਾਡੇ ਸਾਇਆ ਸੀ, ਤੁਹਾਡੇ ਨਾਲ ਰਹਿਣਾ ਸੀ ਜਿਨ੍ਹਾਂ ਨੇ, ਉਹਨਾਂ ਤੋਂ ਬਿਨਾਂ ਅਧੂਰੀ ਲਾਈਫ ਜੀਵਨ ਜੀ ਰਹੇ।
ਪਰ ਕਹਿੰਦੇ ਨਾ ਨੂੰ ਹੁਣ ਬੰਦੇ ਨੂੰ ਹੱਸਦੇ ਹੁਣ ਰਹਿਣਾ ਚਾਹੀਦਾ। ਹੁਣ ਬੰਦਾ ਹੱਸਦੇ ਚਿਹਰਿਆਂ 'ਤੇ ਥੋੜ੍ਹੀ ਪਤਾ ਲੱਗਦਾ ਕਿ ਬੰਦਾ ਇਹ ਕਹਿੰਦੇ ਕਿ ਲੋਕੀ ਪਤਾ ਨਹੀਂ ਕਿੰਨਾ ਕੋਈ ਸੁਖੀ ਹੈ, ਪਰ ਹੁਣ ਅੰਦਰੋਂ ਹੀ ਪਤਾ ਅਸੀਂ ਕਿੰਨੇ ਦੁਖੀ ਹੈਗੇ ਇਸ ਟਾਈਮ। ਇਹ ਤਾਂ ਵਾਹਿਗੁਰੂ ਜਾਣਦਾ, ਬੰਦਾ ਥੋੜ੍ਹੀ ਜਾਣਦਾ। ਬੰਦਾ ਤਾਂ ਬਸ ਵੇਖ ਕੇ ਜੱਜ ਹੀ ਕਰਦਾ, ਹੋਰ ਕੁਛ ਨਹੀਂ।
ਤੇ ਰੱਬ ਨਾਲ ਨਾਰਾਜ਼ਗੀ ਹੋਈ ਕਿ ਪਿਤਾ ਵੀ ਇਸ ਜਹਾਨ ਤੋਂ ਚਲੇ ਗਏ ਨੇ, ਵੱਡਾ ਭਰਾ ਸੀ ਉਹ ਵੀ ਜਹਾਨੋਂ ਤੁਰ ਗਿਆ, ਨਾਰਾਜ਼ਗੀ ਹੁੰਦੀ ਆ ਰੱਬ ਨਾਲ ਜੇ ਰੱਬਾ ਜੇ ਦੋਨੋਂ ਸਿਰ ਤੇ ਹੁੰਦੇ ਤਾਂ ਅੱਜ ਇਹ ਹਾਲਾਤ ਨਾ ਬਣਦੇ?
ਨਹੀਂ ਨਹੀਂ, ਵਾਹਿਗੁਰੂ ਨਾਲ ਨਾਰਾਜ਼ਗੀ ਕਰੀ ਜੇ ਕਹਿੰਦੇ ਕਹਿੰਦੇ ਵਾਹਿਗੁਰੂ ਨੂੰ ਜੋ ਸਹੀ ਲੱਗਦਾ ਹੋਣਾ ਤੇ ਉੱਦਾਂ ਹੀ ਹੈ। ਸਾਡੇ ਨਾਰਾਜ਼ ਹੋਇਆ ਕੀ ਹੋ ਜਾਊਗਾ? ਕੁਛ ਨਹੀਂ ਹੋ ਸਕਦਾ। ਸੋ ਵਾਹਿਗੁਰੂ ਦੇ ਭਾਣੇ 'ਚ ਰਹੀਦਾ, ਕੋਈ ਇਹੋ ਜਿਹੀ ਨਾਰਾਜ਼ਗੀ ਨਹੀਂ ਵਾਹਿਗੁਰੂ ਨਾਲ ਤੇ ਨਹੀਂ ਕੋਈ।
ਮਾਤਾ ਜੀ ਦੀ ਉਮਰ ਕਿੰਨੀ ਸੀ ਜਦੋਂ ਪਿਤਾ ਜੀ ਦੀ ਡੈਥ ਹੋਈ ਹੈ? ਕਿਉਂਕਿ ਉਸ ਹਾਲਾਤਾਂ ਦੇ ਵਿੱਚ ਤੁਹਾਨੂੰ ਪਾਲਿਆ ਜਿਨ੍ਹਾਂ ਹਾਲਾਤਾਂ ਦੇ ਵਿੱਚ ਉਹਨਾਂ ਨੇ ਵੀ ਜੀਵਨ ਜੀਣਾ ਸੀ ਅਜੇ।
ਮੰਮਾ ਮੇਰੇ 28 ਸਾਲ ਦੇ ਸਾਰੇ ਉਦੋਂ, ਤੇ ਇਸ ਟਾਈਮ 'ਚ ਹੁਣ ਇਸ ਟਾਈਮ 'ਚ ਕੁੜੀਆਂ 30 31 ਸਾਲ ਦੀ ਉਮਰ 'ਚ ਵਿਆਹ ਕਰਾਉਣ ਦੇ, ਤੇ ਉਸ ਮੰਮਾ ਮੇਰੇ ਸਿਰਫ 28 ਸਾਲ ਦੇ ਜਦੋਂ ਪਾਪਾ ਦੀ ਡੈਥ ਹੋਈ ਮੇਰੇ ਦੀ।
ਕਿੰਨੀਆਂ ਵੀ ਮੁਸੀਬਤਾਂ ਸੀ ਭੈਣੇ, ਕਿਉਂਕਿ ਪਿਤਾ ਜੀ ਵੀ ਨਾਲ ਨਹੀਂ ਸੀ, ਭਰਾ ਵੀ ਨਾਲ ਨਹੀਂ ਸੀ, ਤਾਂ ਬੜੀਆਂ ਮੁਸੀਬਤਾਂ ਸੀ। ਰਿਸ਼ਤੇਦਾਰ ਭੈਣ ਭਰਾਵਾਂ ਨੇ, ਤੁਸੀਂ ਦੱਸ ਰਹੇ ਹੋ, ਬਾਂਹ ਹੀ ਨਹੀਂ ਫੜੀ ਕਿਸੇ ਨੇ।
ਕਿਸੇ ਨੇ ਬਾਂਹ ਨਹੀਂ ਫੜੀ। ਪਾਪਾ ਦੇ ਜਾਣ ਮਗਰੋਂ ਫਿਰ ਸਾਡੀ ਕੰਟੀਨ ਹੀ ਸਕੂਲ ਦੇ ਵਿੱਚ ਅਸੀਂ ਉਹ ਚਲਾਉਂਦੇ ਰਹੇ। ਕੁਛ ਹਾਲਾਤਾਂ ਕਰਕੇ ਸਾਡਾ ਸਕੂਲ ਵੀ ਛੁੱਟ ਗਿਆ। ਬਾਅਦ 'ਚ ਕਿਸੇ ਰਿਸ਼ਤੇਦਾਰ ਨੇ ਸਾਡਾ ਸਾਥ ਨਹੀਂ ਦਿੱਤਾ, ਕਿਸੇ ਨੇ ਵੀ।
ਤੇ ਬਹੁਤੇ ਤੇ ਭੈਣੇ ਬਹੁਤ ਹਿੰਮਤ ਹਾਰ ਜਾਂਦੇ ਨੇ ਜਿਨ੍ਹਾਂ ਤੇ ਮੁਸੀਬਤਾਂ ਪੈਂਦੀਆਂ ਨਾ, ਉਹ ਟੁੱਟ ਹੀ ਜਾਂਦੇ ਨੇ, ਹਿੰਮਤ ਹਾਰ ਜਾਂਦੇ ਨੇ ਜਾਂ ਰੱਬ ਨੂੰ ਤਾਨੇ ਮਿਹਣੇ ਮਾਰਦੇ ਨੇ। ਪਰ ਤੁਹਾਡੇ ਤੇ ਮੁਸੀਬਤਾਂ ਦਾ ਪਹਾੜ ਟੁੱਟਿਆ, ਤੁਸੀਂ ਰੱਬ ਨੂੰ ਤਾਨੇ ਮਿਹਣੇ ਨਹੀਂ ਮਾਰ ਰਹੇ, ਨਾ ਤੁਸੀਂ ਆਪ ਟੁੱਟੇ ਹੋ। ਇੰਨਾ ਜਜ਼ਬਾ ਕਿਵੇਂ ਆਇਆ ਦਿਲ?
ਆਪਣੀ ਮੰਮੀ ਵੱਲ ਵੇਖ ਕੇ, ਸਿਰਫ ਮੰਮੀ ਵੱਲ ਵੇਖ ਕੇ ਕਿ ਉਹਨਾਂ ਨੇ ਸਾਨੂੰ ਪਿਓ ਦੇ ਜਾਣ ਮਗਰੋਂ ਸਾਨੂੰ ਪਤਾ ਕਿਹੜੇ ਕਿਹੜੇ ਦਿਨ ਵੇਖ ਕੇ ਸਾਨੂੰ ਪਾਲਿਆ। ਸਾਡੇ ਰਿਸ਼ਤੇਦਾਰ ਕਹਿੰਦੇ ਸੀ ਕਿ ਮੇਰੇ ਮੰਮਾ ਨੇ ਕਹਿੰਦੇ ਤੂੰ ਆਪਣਾ ਵਿਆਹ ਕਰਾ ਲਾ, ਬੱਚੇ ਸਾਡੇ ਕੋਲ ਛੱਡ ਦੇ। ਮੰਮੀ ਕਹਿੰਦੇ ਨਹੀਂ, ਜੇ ਮੇਰੇ ਕਰਮਾਂ 'ਚ ਸੁੱਖ ਹੁੰਦਾ ਨਾ ਤੇ ਮੇਰਾ ਘਰ ਵਾਲਾ ਨਾ ਜਾਂਦਾ ਜਾਂ ਮੇਰਾ ਮੁੰਡਾ ਹੀ ਨਾ ਜਾਂਦਾ। ਜੇ ਸੁੱਖ ਹੋਇਆ ਤੇ ਇਹਨਾਂ ਹੱਥੋਂ ਮਿਲ ਜਾਣਾ, ਜੇ ਨਹੀਂ ਹੋਇਆ ਤੇ ਕਿਤੋਂ ਵੀ ਨਹੀਂ ਮਿਲਣਾ ਮੈਨੂੰ। ਸਿਰਫ ਆਪਣੀ ਮਾਤਾ ਵੱਲ ਵੇਖ ਕੇ ਆਉਂਦਾ ਜਜ਼ਬਾ, ਹੋਰ ਕਿਤੋਂ ਨਹੀਂ ਆਉਂਦਾ।
ਤਾਂ ਹੁਣ ਇਸ ਰੇਹੜੀ ਦੇ ਉੱਪਰ ਕੀ ਵੇਚਦੇ ਹੋ ਤੁਸੀਂ ਤੇ ਕਿਵੇਂ ਚੱਲਦੀ ਹੈ ਰੇਹੜੀ?
ਇੱਥੇ ਆਪਾਂ ਕੜੀ ਚੌਲ ਹੋ ਗਏ, ਰਾਜਮਾਂਹ ਚੌਲ ਹੋ ਗਏ, ਇੱਕ ਸੁੱਕੀ ਸਬਜ਼ੀ ਬਣਾਈ ਦੀ ਆ, ਨਾਲ ਚਾਹ ਵੀ ਬਣਾਈ ਦੀ ਆ। ਜਿਹੜੀ ਰੋਟੀਆਂ ਆਪਾਂ ਇੱਥੇ ਆਣ ਕੇ ਲਾਈ ਦੀਆਂ ਹੈਗੀਆਂ ਨੇ, ਚਾਹ ਵਗੈਰਾ, ਮੈਗੀ, ਸਾਰਾ ਕੁਛ ਬਣਾਈਦਾ ਇੱਥੇ।
ਤੁਸੀਂ ਮਾਵਾਂ ਧੀਆਂ ਇਸ ਰੇਹੜੀ ਨੂੰ ਚਲਾ ਰਹੀਆਂ ਸੀ?
ਹਾਂਜੀ, ਮੈਂ ਤੇ ਮੰਮਾ ਆਪਾਂ ਸਵੇਰੇ ਜਿਹੜੀ ਸਬਜ਼ੀਆਂ ਸਵੇਰੇ ਬਣਾ ਕੇ ਲੈ ਆਈ ਦੀਆਂ ਨੇ ਤੇ ਰੋਟੀਆਂ ਇੱਥੇ ਆਣ ਕੇ ਲਾਈ ਦੀਆਂ ਆਪਾਂ।
ਕਹਿੰਦੇ ਇੱਕ ਔਰਤ ਵਾਸਤੇ ਰੇਹੜੀ ਚਲਾਉਣੀ, ਤੁਸੀਂ ਦੋਨੋਂ ਮਹਿਲਾਵਾਂ ਜੀ, ਤਾਂ ਤਰ੍ਹਾਂ ਤਰ੍ਹਾਂ ਦੇ ਇਨਸਾਨ ਆਉਂਦੇ ਨੇ ਇਸ ਰੇਹੜੀ ਤੇ ਵੀ, ਤਾਂ ਕਦੀ ਹੁੰਦਾ ਹੈ ਕਿ ਕਿਸੇ ਨੇ ਪੈਸੇ ਹੀ ਨਾ ਦਿੱਤੇ ਹੋਣ, ਜੇ ਚਲੋ ਮਹਿਲਾਵਾਂ ਹੀ ਨੇ, ਨਾ ਪੈਸੇ ਦਈਏ, ਚੱਲ ਜਾਂਦੇ ਆ?
ਹੁੰਦੇ ਬੜੇ ਬੜੇ ਇੱਦਾਂ ਦੇ, ਜਦੋਂ ਅਸੀਂ ਨਵੇਂ ਨਵੇਂ, ਹੁਣ ਵੀ ਕਿਤੇ ਕਿਤੇ ਹੋ ਜਾਂਦਾ ਕਿ ਖਾ ਕੇ ਚੱਲ ਜਾਂਦੇ, ਪੈਸੇ ਨਹੀਂ ਦੇ ਕੇ ਜਾਂਦੇ, ਸਾਨੂੰ ਪਤਾ ਨਹੀਂ ਲੱਗਦਾ। ਚਲੋ ਵਾਹਿਗੁਰੂ ਤੇ ਵੇਂਹਦਾ ਨਾ ਉਹਨਾਂ ਨੂੰ। ਬੜੀ ਦੁਨੀਆ ਇੱਦਾਂ ਦੀ ਹੁੰਦੀ ਰੰਗ ਬਰੰਗੀ ਕਿ ਜਿਹੜੀ ਇੱਦਾਂ ਖਾ ਕੇ ਚੱਲ ਜਾਂਦੀ, ਪੈਸੇ ਨਹੀਂ ਦਿੰਦੇ ਕਈ ਵਾਰ ਸਾਨੂੰ।
ਤੇ ਜਿਹੜੇ ਭੈਣੇ ਹਿੰਮਤ ਹਾਰ ਜਾਂਦੇ ਨੇ, ਟੁੱਟ ਜਾਂਦੇ ਨੇ, ਬਹੁਤ ਇਨਸਾਨ ਇਹੋ ਜਿਹੇ ਵੀ ਨੇ ਜਿਨ੍ਹਾਂ ਤੇ ਬੜੀਆਂ ਮੁਸੀਬਤਾਂ ਪਈਆਂ ਨੇ, ਤਾਂ ਉਹਨਾਂ ਨੂੰ ਕੀ ਅਪੀਲ ਲਾਉਣੀ ਚਾਹੁੰਦੇ ਹੋ ਤੁਸੀਂ? ਇੱਕ ਹਿੰਮਤ ਨਾਲ ਆਪਣਾ ਪਰਿਵਾਰ ਸਾਂਭਿਆ ਹੋਇਆ ਹੈ, ਕੀ ਅਪੀਲ ਲਾਉਣੀ ਚਾਹੁੰਦੇ ਹੋ?
ਕਿ ਆਪਣੇ ਮਾਂ ਪਿਓ ਦਾ ਕਦੇ ਸਾਥ ਨਾ ਛੱਡੋ, ਉਹਨਾਂ ਨਾਲ ਰਲ ਕੇ ਹਮੇਸ਼ਾ ਮਿਹਨਤ ਕਰੋ, ਕਿਉਂਕਿ ਐਂਡ 'ਤੇ ਤੁਹਾਡੇ ਮਾਂ ਪਿਓ ਨੇ ਕੰਮ ਆਉਣਾ, ਕੋਈ ਤੁਹਾਡਾ ਕੋਈ ਰਿਸ਼ਤੇਦਾਰ ਕੋਈ ਕੰਮ ਨਹੀਂ ਹੁੰਦਾ ਦੁਨੀਆ 'ਤੇ, ਸਿਰਫ ਇੱਕ ਵਾਹਿਗੁਰੂ ਤੋਂ ਇਲਾਵਾ ਤੇ ਇੱਕ ਮਾਂ ਤੋਂ ਇਲਾਵਾ ਬਸ।
ਜ਼ਰੂਰ ਜੀ, ਇਸ ਭੈਣ ਦੇ ਵਿੱਚ ਜਜ਼ਬਾ ਹੈ ਕਿ ਆਪਣਾ ਪਰਿਵਾਰ ਚਲਾ ਰਹੀ ਹੈ। ਮੁਸੀਬਤਾਂ ਦਾ ਪਹਾੜ ਟੁੱਟਿਆ ਇਸ ਪਰਿਵਾਰ ਦੇ ਉੱਪਰ, ਪਰ ਫਿਰ ਵੀ ਹਿੰਮਤ ਨਹੀਂ ਹਾਰੀ। ਇਹ ਮਾਂ ਜਿਹੜੀ ਹੈ, ਇਸ ਨੇ ਬੜੀਆਂ ਮੁਸੀਬਤਾਂ ਨਾਲ ਇਸ ਧੀ ਨੂੰ ਪਾਲਿਆ ਹੈ, ਤਾਂ ਇਹੀ ਧੀ ਜਿਹੜੀ ਹੈ ਇਸ ਮਾਂ ਦਾ ਸਰਵਣ ਪੁੱਤ ਬਣੀ ਹੋਈ ਹੈ, ਕਿਉਂਕਿ ਬਹੁਤਿਆਂ ਦੇ ਤੇ ਹੌਸਲੇ ਟੁੱਟ ਜਾਂਦੇ ਨੇ, ਹਾਰ ਜਾਂਦੇ ਨੇ। ਭੈਣ ਜੀ, ਧੀ ਤੁਹਾਡੀ ਬੜਿਆ ਹਿੰਮਤੀ ਹੈ, ਤੁਹਾਡਾ ਸਾਥ ਦੇ ਰਹੀ ਹੈ ਸਰਵਣ ਪੁੱਤ ਦੀ ਤਰ੍ਹਾਂ, ਕਿਵੇਂ ਦੇਖਦੇ ਹੋ ਜੀ?
ਬਹੁਤ ਵਧੀਆ ਲੱਗਦਾ। ਪਰਮਾਤਮਾ ਸਾਰਿਆਂ ਨੂੰ ਇਦਾਂ ਦੇ ਬੱਚੇ ਦੇਵੇ ਜਿੱਦਾਂ ਦੀ ਮੇਰੀ ਧੀ ਆ। ਛੋਟੀ ਹੁੰਦੀ ਬਹੁਤ ਮੇਰੇ ਨਾਲ ਇਹਨੇ, ਮਤਲਬ 8 ਕੁ ਸਾਲ ਦੀ ਜਦੋਂ ਦੀ, ਪਹਿਲੇ ਚਾਹ ਵੇਚਦੀ ਹੁੰਦੀ ਸੀ ਮੇਰੇ ਨਾਲ, ਚੁਗਾਵੇਂ ਹੁੰਦੇ ਹਾਂ ਉਦੋਂ ਆਪਾਂ। ਬਾਅਦ ਵਿੱਚ ਹੌਲੀ ਹੌਲੀ ਮੁੜ ਕਿਰਾਏ ਤੇ ਆ ਗਏ, ਪਹਿਲੇ ਆਪਣਾ ਹੀ ਘਰ। ਬੜਾ ਸਾਥ ਦਿੱਤਾ ਮੇਰੀ ਧੀ ਨੇ। ਹਾਂਜੀ।
ਤੇ ਪਤਾ ਚੱਲਿਆ ਜੇ ਧੀ ਦਾ ਸੁਪਨਾ ਸੀ ਫੈਸ਼ਨ ਡਿਜ਼ਾਈਨਰ ਬਣਨ ਦਾ, ਉਹਨੇ ਆਪਣੇ ਸੁਪਨੇ ਅਧੂਰੇ ਰਹਿਣ ਦੇ ਵਿੱਚ, ਆਂਦੀ ਮਾਂ ਦਾ ਪੁੱਤ ਬਣ ਕੇ ਆਪਾਂ ਸਹਾਰਾ ਬਣਨਾ ਹੈ। ਕਿਵੇਂ ਦੇਖਦੇ ਹੋ, ਸੁਪਨੇ ਮਾਰ ਲਿਆ?
ਕੀ ਕਹਿ ਸਕਦੇ ਹਾਂ, ਸੁਪਨੇ ਜੇ ਸੁਪਨੇ ਵੱਲ ਵੇਖੀਏ ਤੇ ਫਿਰ ਕੀ ਕਹਿੰਦੇ ਆ, ਬੰਦਾ ਰੋਟੀ ਨਹੀਂ ਖਾ ਸਕਦਾ। ਜੇ ਸੁਪਨੇ ਪੂਰੇ ਹੋਣੇ ਫਿਰ ਰੋਟੀ ਤੇ ਫਿਰ ਪੂਰੀ ਹੋਣੀ ਨਹੀਂ। ਇਸ ਕਰਕੇ ਹੁਣ ਆਪਾਂ ਮਿਹਨਤ ਕਰਦੀ ਹਾਂ ਮਾਵਾਂ ਧੀਆਂ, ਸੁਪਨੇ ਤਾਂ ਹੁਣ ਅਧੂਰੇ ਹੀ ਆ ਉਹਨਾਂ ਦੇ।
ਭੈਣੇ, ਜਦੋਂ ਭੈਣ ਦੇ ਪਿਤਾ ਜੀ ਦੀ ਡੈਥ ਹੋਈ ਆ, ਜਵਾਨ ਪੁੱਤ ਵੀ ਚਲਾ ਗਿਆ, ਕੀ ਬੀਤੀ ਉਸ ਵੇਲੇ ਮਨ ਦੇ ਉੱਪਰ? ਕਿਉਂਕਿ ਇੱਕ ਔਰਤ ਵਾਸਤੇ ਬੜਾ ਵੱਡਾ ਸਦਮਾ ਹੁੰਦਾ ਹੈ ਕਿ ਸਾਰਾ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਤੁਹਾਡੇ ਮੋਢੇ ਤੇ ਪਈਆਂ, ਕੀ ਬੀਤੀ ਉਸ?
ਜੋ ਵਾਹਿਗੁਰੂ ਨੇ ਕਰਨਾ ਹੀ ਹੋਣਾ ਤੇ ਉਹ ਹੀ, ਪਰਮਾਤਮਾ ਦੀ ਰਜ਼ਾ ਵਿੱਚ ਰਹਿ ਕੇ ਸਾਰਾ ਕੁਝ ਕੀਤਾ ਹੈ। ਬੱਚੇ ਪਾਲੇ, ਮਾਲਕ ਪਾਲਣ ਵਾਲਾ, ਬੰਦਾ ਕੋਈ ਨਹੀਂ ਕਿਸੇ ਦੀ ਹੈਲਪ ਕਰਦਾ, ਜੋ ਕਰਦਾ ਮਾਲਕ ਕਰਦਾ।
ਹੁਣ ਇਸ ਭੈਣ ਦੇ ਸੁਪਨੇ ਇਸ ਰੇਹੜੀ ਤੋਂ ਪੂਰੇ ਹੋ ਰਹੇ ਨੇ, ਪੂਰੇ ਹੋ ਜਾਣਗੇ, ਕੀ ਸੋਚਿਆ ਤੁਸੀਂ?
ਸੁਪਨੇ ਕਿੱਥੇ ਪੂਰੇ ਹੁੰਦੇ? ਸੁਪਨੇ ਜਿਹੜੇ ਇੱਕ ਵਾਰੀ ਟੁੱਟ ਜਾਂਦੇ ਉਹ ਪੂਰੇ ਕਦੀ ਨਹੀਂ ਹੁੰਦੇ ਹੈਗੇ। ਬਸ ਉਹ ਮਜਬੂਰੀਆਂ ਬੜਾ ਕੁਝ ਕਰਾਉਂਦੀਆਂ ਬੰਦੇ ਨੂੰ, ਬਾਕੀ ਜ਼ਰੂਰਤਾਂ ਹੀ ਨਹੀਂ ਪੂਰੀਆਂ ਹੁੰਦੀਆਂ, ਸੁਪਨੇ ਕਿੱਥੋਂ ਪੂਰੇ ਹੋਣੇ ਇੰਨੀ ਮਹਿੰਗਾਈ ਦੇ ਵਿੱਚ।
ਮਤਲਬ ਰੋਟੀ ਮਸਾਂ ਚੱਲਦੀ ਹੈ, ਆਪਣੀ ਰੋਜੀ ਰੋਟੀ ਮਸਾਂ ਚੱਲ ਰਹੀ ਹੈ, ਸੁਪਨੇ ਤਾਂ ਦੂਰ ਦੀ ਗੱਲ ਹੈ, ਰੋਟੀ ਰਾਤ ਦੀ ਮਸਾਂ ਮਿਲਦੀ।
ਹਾਂਜੀ ਹਾਂਜੀ, ਰੋਜੀ ਰੋਟੀ ਮਸਾਂ ਹੀ ਚੱਲਦੀ ਆ, ਬਾਕੀ ਮਹਿੰਗਾਈ ਬਹੁਤ ਆ, ਸੁਪਨੇ ਪੂਰੇ ਹੋਣੇ ਤੇ ਬਹੁਤ ਦੂਰ ਦੀ ਗੱਲ ਆ ਹੁਣ।
ਤਾਂ ਜ਼ਰੂਰ ਜੀ, ਇਹ ਉਹ ਪਰਿਵਾਰ ਹੈ ਜਿਨ੍ਹਾਂ ਤੇ ਮੁਸੀਬਤਾਂ ਦਾ ਪਹਾੜ ਟੁੱਟਿਆ, ਪਰ ਹਿੰਮਤ ਨਹੀਂ ਹਾਰੀ ਇਸ ਪਰਿਵਾਰ ਨੇ। ਅੱਜ ਵੀ ਆਪਣੀ ਮਿਹਨਤ ਨਾਲ ਆਪਣਾ ਪਰਿਵਾਰ ਪਾਲ ਰਹੇ ਨੇ। ਧੀ ਦਾ ਸੁਪਨਾ ਸੀ ਫੈਸ਼ਨ ਡਿਜ਼ਾਈਨਰ ਬਣਨਾ, ਪਰ ਪਿਤਾ ਜੀ ਦੀ ਮੌਤ ਤੋਂ ਬਾਅਦ, ਵੱਡੇ ਭਰਾ ਦੀ ਮੌਤ ਤੋਂ ਬਾਅਦ ਸਾਰੇ ਸੁਪਨੇ ਅਧੂਰੇ ਰਹਿ ਗਏ। ਅਤੇ ਆ ਹੁਣ ਆਹ ਧੀ ਜਿਹੜੀ ਹੈ ਅੰਮ੍ਰਿਤਸਰ ਦੀ, ਇਹ ਬਹਾਦਰ ਧੀ ਹੈ ਜਿਹੜੀ ਆਪਣੀ ਮਾਤਾ ਦਾ ਸਹਾਰਾ ਬਣੀ ਹੋਈ ਹੈ, ਆਪਣੀ ਮਾਂ ਦਾ ਸਹਾਰਾ ਬਣੀ ਹੋਈ ਹੈ ਸਰਵਨ ਪੁੱਤ ਦੀ ਤਰ੍ਹਾਂ। ਤਾਂ ਇਹਨਾਂ ਦਾ ਰੋਜੀ ਰੋਟੀ ਜਿਹੜੀ ਹੈ ਇਸੇ ਰੇਹੜੀ ਤੋਂ ਚੱਲ ਰਹੀ ਹੈ। ਤਾਂ ਤੁਸੀਂ ਵੀ ਅੰਮ੍ਰਿਤਸਰ ਆ ਰਹੇ ਹੋ ਤਾਂ ਇਸ ਰੇਹੜੀ ਤੇ ਜ਼ਰੂਰ ਪਹੁੰਚੋ ਅਤੇ ਇਸ ਧੀ ਦਾ ਹੌਸਲਾ ਅਫਜ਼ਾਈ ਜ਼ਰੂਰ ਵਧਾਓ, ਕਿਉਂਕਿ ਤੁਹਾਡੇ ਹੌਸਲਿਆਂ ਨਾਲ ਇਹਨਾਂ ਦਾ ਪਰਿਵਾਰ ਚੱਲਦਾ ਹੈ। ਤਾਂ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ on air channel ਦੇ ਨਾਲ।